ਪੰਜਾਬੀ ਕਿਵੇਂ ਬੋਲਣ ਸਿੱਖੀ?
ਮੇਰਾ ਬੌਰਨ ਇੱਥੇ ਹੀ ਹੋਇਆ ਹੈ, ਪੜ੍ਹਾਈ ਵੀ ਇੱਥੇ ਹੀ ਹੋਈ ਆ,
ਵਾਹ, ਪੜ੍ਹਾਈ ਵੀ ਇੱਥੇ ਹੋਈ ਹੈ।
ਤਾਂ ਮੈਨੂੰ ਆਉਂਦੀ ਆ।
ਅਹ ਤੁਸੀਂ ਪਤਾ ਕੀ ਚੱਕਰ ਹੈ, ਮਤਲਬ ਮੈਂ ਅਹ ਤੁਸੀਂ ਐਦਾਂ ਲੱਗ ਰਿਹਾ ਵੀ ਜਿਵੇਂ ਨੇਪਾਲ ਤੋਂ ਆਏ ਹੁੰਦੇ ਹੋ।
ਮੰਮਾ ਪਾਪਾ ਨੇਪਾਲ ਤੋਂ, ਪਰ ਮੇਰਾ ਬੌਰਨ ਇੱਥੇ ਹੀ ਹੋਇਆ ਤਾਂ ਮੈਨੂੰ।
ਤੁਹਾਡਾ ਜਿਹੜਾ ਤੁਸੀਂ ਇੱਥੇ ਦੇ ਜਨਮ ਤੁਹਾਡਾ?
ਹਾਂਜੀ।
ਵਾਹ ਜੀ ਬਾਬਾ। ਜਿਹੜੇ ਜੱਜ ਸਾਹਿਬਾਨ ਆਉਂਦੇ ਆ ਰਿੰਗ ਦੇ ਵਿੱਚ, ਉਹ ਕੀ ਚੈੱਕ ਕਰਦੇ ਆ?
ਉਹ ਸਾਰਾ ਕੁਝ ਇੱਦਾਂ ਸਟੈਕ ਤੇ ਤੋਰ ਦੇਖਦੇ ਆ ਜੀ, ਵਾਈਟ ਚੈੱਕ ਕਰਦੇ ਆ, ਸਾਰਾ ਕੁਝ ਚੈੱਕ ਕਰਦੇ ਆ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ, ਵੀ ਕਿਹੜੀ ਲਾਈਨ, ਸਭ ਕੁਝ।
ਤਿਆਰੀ ਫੁੱਲ ਹੈ?
ਹਾਂਜੀ ਹਾਂਜੀ, ਤਿਆਰੀ ਫੁੱਲ ਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ?
ਹਾਂਜੀ ਹਾਂਜੀ।
ਲਓਗੇ ਪੋਜੀਸ਼ਨ?
ਹਾਂਜੀ ਹਾਂਜੀ।
ਚਲੋ ਠੀਕ। ਇਹਨੂੰ ਕਿੰਨੇ ਚਿਰ ਤੋਂ ਆਪਾਂ ਸ਼ੋਅ ਦੇ ਵਿੱਚ ਲਾ ਰਹੇ ਹਾਂ ਜੀ?
ਇਹ ਸਰ ਲਗਾਤਾਰ ਚਾਰ ਸਾਲ ਤੋਂ ਜੀ।
ਚਾਰ ਸਾਲ ਤੋਂ।
ਹਾਂਜੀ।
ਕੀ ਪੋਜੀਸ਼ਨ ਲੈ ਰਹੇ ਜੀ?
ਹੁਣ ਤੱਕ ਲਗਭਗ ਇਹਨੇ ਬਾਹਲਾ ਤਾਂ ਨਹੀਂ ਕਹਿ ਸਕਦੇ, ਤੀਹ ਤੋਂ ਬੱਤੀ ਵਾਰੀ ਚੈਂਪੀਅਨ ਹੋ ਚੁੱਕਿਆ ਜੀ।
ਵਿਨਰ ਹੀ ਰਿਹਾ।
ਲ- ਲਗਭਗ ਕੋਈ ਡੌਗ ਇਦਾਂ ਦਾ ਨਹੀਂ ਹੋਊਗਾ ਜਿੱਥੇ ਵਿਨਰ ਨਹੀਂ ਲੱਗਿਆ ਹੋਊਗਾ ਜੀ।
ਠੀਕ। ਹਾਂਜੀ, Nawasehar ਦੇ ਡੌਗ ਸ਼ੋਅ ਜਿਹੜਾ Hansro ਦੇ ਵਿੱਚ ਹੋ ਰਿਹਾ, ਇਧਰ ਜਰਮਨ ਦੀ ਤੁਹਾਨੂੰ ਦਿਖਾ ਰਿਹਾ ਬਰੀਡ। ਬਹੁਤ ਸਾਰੇ ਵੀਰ ਰਾਤ ਕਮੈਂਟ ਕਰ ਰਹੇ ਸੀ ਲਾਈਵ ਦੇ ਵਿੱਚ ਵੀ ਜਰਮਨ ਦਿਖਾਇਓ ਜੀ। ਅੱਜ ਪੂਰੀ ਲਾਈਨ ਜਿਹੜੀ ਲੱਗੀ ਹੈ ਇੱਥੇ ਜਰਮਨ ਦੀ ਆ। ਆਪਾਂ ਇੱਥੋਂ ਤੁਹਾਨੂੰ ਪਹਿਲੀ ਵਾਰ ਖੜੇ ਆ, ਕਿੱਥੋਂ ਆਏ ਨੇ ਸਭ, ਉਹਨਾਂ ਦੀ ਜਾਣਕਾਰੀ ਲੈਣੀ ਆ। ਡੌਗ ਕਿਹੜੇ ਨੇ, ਕਿਹੜੀ ਬਰੀਡ ਦੇ ਨੇ, ਕਿਹੜੀ ਕੀ ਗੱਲਬਾਤ ਆ, ਸਾਰੀ ਗੱਲਬਾਤ ਆਪਾਂ ਕਰਦੇ ਆ। ਹੈਲੋ ਬੇਟਾ।
ਅ, ਅਸੀਂ Nawasehar ਤੋਂ ਆਏ ਹਾਂ, ਰਾਜਾ ਹਸਪੀਟਲ Nawasehar.
ਅੱਛਾ, ਅ, ਕਿੰਨੇ ਚਿਰ ਤੋਂ ਮਤਲਬ ਡੌਗ ਰੱਖਿਆ ਆਪਾਂ ਨੇ?
Nine months.
ਕਿਹੜੀ ਬਰੀਡ ਦਾ ਡੌਗ ਹੈ ਇਹ?
German shepherd.
German shepherd. ਕਿੰਨੇ ਚਿਰ ਦਾ ਪਾਲਿਆ ਸੀ ਇਹ?
ਇਹ ਇੱਕ ਸੌ ਚਾਲੀ ਡੇਜ਼।
ਚਾਲੀ ਡੇਜ਼ ਦਾ। ਬਾਹਰੋਂ ਪਰਚੇਜ ਕੀਤਾ ਸੀ?
ਹਾਂਜੀ।
ਠੀਕ ਹੈ। ਅੱਜ ਸ਼ੋਅ ਲਗਾਣਾ ਇਹਦਾ?
ਹਾਂਜੀ।
ਇਹ ਕਦੋਂ ਲੱਗਣਾ ਸ਼ੋਅ?
ਹਾਂਜੀ।
ਕਿੰਨੇ ਟਾਈਮ ਨੂੰ ਸ਼ੋਅ ਲੱਗਣਾ ਹੈ ਹੁਣ?
ਇਹ ਹੁਣ ਅੱਧੇ ਘੰਟੇ 'ਚ।
ਠੀਕ ਹੈ। ਪਹਿਲਾਂ ਕਿੰਨੇ ਵਾਰੀ ਸ਼ੋਅ ਲਾ ਚੁੱਕੇ ਆਪਾਂ?
ਇਹ ਇਹਦਾ ਫਸਟ ਟਾਈਮ ਆ।
ਫਸਟ ਟਾਈਮ ਹੈ। ਕੋਈ ਦੂਜਾ ਡੌਗ ਲਗਾਇਆ ਕਦੇ ਸ਼ੋਅ ਦੇ ਵਿੱਚ?
ਨਹੀਂ।
ਠੀਕ ਹੈ। ਤੁਸੀਂ ਜਰਮਨ ਹੀ ਕਿਉਂ ਰੱਖਿਆ?
ਕਿਉਂਕਿ ਸਾਡੇ ਕੋਲ ਸਾਡੇ ਕੋਲ ਪਹਿਲਾਂ ਵੀ ਜਰਮਨ ਸੀ ਅਤੇ ਜਰਮਨ ਬਰੀਡ ਜਿਹੜੀ ਹੁੰਦੀ ਆ ਬਹੁਤ ਰਿਲਾਇਬਲ ਹੁੰਦੀ ਆ ਅਤੇ ਲੋਇਲ ਹੁੰਦੀ ਆ।
ਠੀਕ ਹੈ, ਤਾਂ ਕਰਕੇ ਮੰਨ ਲਓ ਬਾਈਟ ਤਾਂ ਨਹੀਂ ਕਰਦਾ?
ਨਹੀਂ।
ਅਗਰੈਸਿਵ ਕਿੰਨਾ ਕੁ ਹੁੰਦਾ ਇਹ?
ਐਗਰੈਸਿਵ ਹੁੰਦਾ, ਜਿਹੜੇ ਬਾਕੀ ਡੌਗਸ ਨੂੰ ਦੇਖ ਕੇ ਥੋੜ੍ਹਾ ਐਗਰੈਸਿਵ ਹੁੰਦਾ ਵੈਸੇ। ਬੰਦੇ ਨੂੰ, ਹਿਊਮਨ ਵਾਸਤੇ ਐਗਰੈਸਿਵ ਨਹੀਂ ਹੁੰਦਾ।
ਹਿਊਮਨ ਵਾਸਤੇ ਕੋਈ ਦਿੱਕਤ ਨਹੀਂ ਹੈਗੀ। ਮੰਨ ਲਓ ਜਦੋਂ ਕੋਈ ਘਰ ਚੱਲ ਜਾਂਦਾ ਹੈ ਆਪਣੇ ਕੋਲ ਹਨਾ, ਉਦੋਂ ਕਿੱਦਾਂ ਦਾ ਬਿਹੇਵੀਅਰ ਕਰਦਾ ਇਹ?
ਉਦੋਂ ਇਹ ਉਹਨਾਂ ਨੂੰ ਸਮੈਲ ਕਰਕੇ ਉਹਨਾਂ ਨੂੰ ਮਤਲਬ ਜਾਣਨ ਦੀ ਉਹ ਕੋਸ਼ਿਸ਼ ਕਰਦਾ।
ਕੌਣ ਹੋ ਤੁਸੀਂ?
ਹੂੰ।
ਇਹ ਜੱਜ ਕਰਦਾ ਇਹ ਵੀ ਬੰਦਾ ਸਾਨੂੰ ਜਾਣਦਾ ਜਾਂ ਨਹੀਂ ਜਾਣਦਾ।
ਹੂੰ। ਹੂੰ।
ਠੀਕ ਹੈ। ਤੇ ਇਹ ਜਿਹੜਾ ਦੂਜਾ ਮੇਲ ਫੀਮੇਲ ਕੀ ਨੇ ਇਹ?
ਦੋਨੋਂ ਮੇਲ ਬ੍ਰਦਰਸ।
ਦੋਨੋਂ ਮੇਲ ਆ, ਦੋਨੋਂ ਬ੍ਰਦਰ ਨੇ।
ਹਾਂਜੀ।
ਤੇ ਇਹਨਾਂ ਨੂੰ ਡਾਈਟ ਕੀ ਦੇ ਰਹੇ ਆਪਾਂ?
ਡਾਈਟ ਇਹਨਾਂ ਨੂੰ ਚਿਕਨ ਵੀ ਦੇ ਰਹੇ ਹਾਂ ਇਹਨਾਂ ਨੂੰ, ਜਿਹੜਾ ਉਹਨਾਂ ਦਾ ਡੋਗ ਫੂਡ ਜਿਹੜਾ।
ਜਿਹੜਾ german shepherd dog ਹੈ ਨਾ, ਤੁਸੀਂ ਦੋਨੋਂ ਪਹਿਲੀ ਵਾਰੀ ਡੌਗ ਇਹਦੇ ਵਿੱਚ ਲਾ ਰਹੇ ਹੋ ਸ਼ੋਅ ਦੇ ਵਿੱਚ?
ਹਾਂਜੀ।
ਫਸਟ ਟਾਈਮ ਟ੍ਰੇਨ ਇਹਨਾਂ ਨੂੰ ਕੀਤਾ ਤੁਸੀਂ ਨੇ?
ਹਾਂਜੀ। ਟ੍ਰੇਨ ਆਪਾਂ ਕੀਤਾ ਇਹਨਾਂ ਨੂੰ, ਹੈਂਡਸ਼ੇਕ ਆਉਂਦਾ ਆ, ਨਾਲੇ ਆਹ।
ਸਾਰੀ ਫੁੱਲ ਟ੍ਰੇਨ ਆ ਇਹਦੀ, ਟ੍ਰੇਨਿੰਗ ਫੁੱਲ ਆ ਇਹਨਾਂ ਦੀ।
ਅ, ਤੁਸੀਂ ਟ੍ਰੇਨਰ ਹੋ?
ਹਾਂਜੀ, ਮੈਂ ਟ੍ਰੇਨਰ ਆ ਜੀ।
ਅੱਛਾ, ਕਿੰਨੇ ਚਿਰ ਤੋਂ ਟ੍ਰੇਨ ਕਰ ਰਹੇ ਇਹਨਾਂ ਨੂੰ?
ਹਾਂਜੀ ਹਾਂਜੀ। ਇਹਨੂੰ ਹੋ ਗਏ ਪੰਜ ਮਹੀਨੇ ਜੀ।
ਅੱਛਾ, ਮਤਲਬ ਕੀ ਕੀ ਗ- ਗੱਲਾਂ ਸਿਖਾਉਣੀਆਂ ਪੈਂਦੀਆਂ ਨੇ ਜਦ ਸ਼ੋਅ ਦੇ ਵਿੱਚ ਡੌਗ ਲਗਾਉਣਾ?
ਸ਼ੋਅ ਦੇ ਵਿੱਚ ਆਪਾਂ ਹੈਂਡਲਿੰਗ ਕਰਦੇ ਆ, ਰਿੰਗ ਕਰਦੇ ਆ ਆਪਾਂ, ਤੇ ਸਟੈਕ ਤੇ ਲਾਉਂਦੇ ਆ।
ਹਾਂਜੀ,
ਬਾਕੀ ਜਿੱਦਾਂ ਹੁਣ ਘਰ ਦੇ ਵਿੱਚ ਆਪਾਂ ਕਰਾਉਂਦੇ ਆ, sit, stand, shake hand, next, no stay down, sleep, road stand up, go, fetch, come, leave, back, attack, ਸਾਰਾ ਕੁਝ ਸਿਖਾ।
ਜਿਹੜੇ ਜੱਜ ਸਾਹਿਬਾਨ ਆਉਂਦੇ ਆ ਰਿੰਗ ਦੇ ਵਿੱਚ, ਉਹ ਕੀ ਚੈੱਕ ਕਰਦੇ ਆ?
ਉਹ ਸਾਰਾ ਕੁਝ ਜਿੱਦਾਂ ਸਟੈਕ ਤੇ ਤੋਰ ਦੇਖਦੇ ਆ ਜੀ, ਵਾਈਟ ਚੈੱਕ ਕਰਦੇ ਆ, ਸਾਰਾ ਕੁਝ ਚੈੱਕ ਕਰਦੇ ਆ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ, ਵੀ ਕਿਹੜੀ ਲਾਈਨ, ਸਭ ਕੁਝ।
ਤਿਆਰੀ ਫੁੱਲ ਹੈ?
ਹਾਂਜੀ ਹਾਂਜੀ, ਤਿਆਰੀ ਫੁੱਲ ਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ?
ਹਾਂਜੀ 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 ਹਾਂਜੀ।
ਲਓਗੇ ਪੋਜੀਸ਼ਨ? ਚਲੋ ਠੀਕ ਹੈ, ਕੈਰੀ ਔਨ, ਦੱਬ ਕੇ ਰੱਖੋ ਕੰਮ ਹਨਾ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਬਾਅਦ ਨਾਲ ਸੰਪਰਕ ਕਰਨ ਦਾ, ਜੇ ਡੌਗ ਵਿਨਰ ਹੋਇਆ ਸਾਨੂੰ ਦੱਸੋਗੇ?
ਹਾਂਜੀ।
ਅਹ ਕਿੰਨੇ ਵਜੇ ਰਿੰਗ ਲੱਗ ਜਾਣਾ? ਅੱਧੇ ਘੰਟੇ ਨੂੰ?
ਹਾਂਜੀ।
ਜੇ ਵਿਨਰ ਰਿਹਾ ਤਾਂ ਸਾਨੂੰ ਜ਼ਰੂਰ ਦੱਸੋਗੇ?
ਹਾਂਜੀ।
ਤੁਹਾਡਾ ਮੋਬਾਈਲ ਨੰਬਰ ਦੇ ਦਿਓ, ਕੋਈ ਵੀ ਦੇ ਦਿਓ, ਨੰਬਰ ਦਿਓ।
ਮੋਬਾਈਲ ਨੰਬਰ.
Eight six nine nine eight five six nine six zero eight six double nine eight five six nine six zero.
Repeat. ਆਪਕਾ ਕੀ ਨਾਮ ਹੈ?
ਕੰਚਨ।
ਤੁਸੀਂ ਪੰਜਾਬੀ ਕਿਵੇਂ ਬੋਲਣ ਸਿੱਖੀ?
ਮੇਰਾ ਬੋਰਨ ਇੱਥੇ ਹੀ ਹੋਇਆ ਹੈ।
ਵਾਹ,
ਪੜ੍ਹਾਈ ਵੀ ਇੱਥੇ ਹੀ ਹੋਈ ਆ।
ਪੜ੍ਹਾਈ ਵੀ ਇੱਥੇ ਹੋਈ ਹੈ।
ਤਾਂ ਮੈਨੂੰ ਆਉਂਦੀ ਆ।
ਅਹ ਤੁਸੀਂ ਪਤਾ ਕੀ ਚੱਕਰ ਹੈ, ਮੰਨ ਲਓ ਮੈਂ ਅਹ ਤੁਸੀਂ ਐਦਾਂ ਲੱਗ ਰਿਹਾ ਵੀ ਜਿਵੇਂ ਨੇਪਾਲ ਤੋਂ ਆਏ ਹੁੰਦੇ ਹੋ।
ਮੰਮਾ ਪਾਪਾ ਨੇਪਾਲ ਤੋਂ, ਪਰ ਮੇਰਾ ਬੋਰਨ ਇੱਥੇ ਹੀ ਹੋਇਆ ਤਾਂ ਮੈਨੂੰ।
ਤੁਹਾਡਾ ਜਿਹੜਾ ਤੁਸੀਂ ਇੱਥੇ ਦੇ ਜਨਮ ਤੁਹਾਡਾ?
ਹਾਂ, ਹਾਂਜੀ।
ਵਾਹ ਜੀ ਵਾਹ, ਵਧੀਆ, ਮੈਨੂੰ ਬਹੁਤ ਵਧੀਆ ਲੱਗਿਆ। ਮੰਨ ਲਓ ਇਹ ਤੁਸੀਂ ਨੇਪਾਲੀ ਹੋ ਕੇ, ਵੈਸੇ ਨੇਪਾਲ ਦੇ ਬਹੁਤ ਜ਼ਿਆਦਾ ਪੰਜਾਬੀ ਬੋਲ ਲੈਂਦੇ ਆ,
ਹਾਂਜੀ, ਮੈਨੂੰ ਨੇਪਾਲੀ ਨਹੀਂ ਆਉਂਦੀ ਜਿੰਨੀ ਚੰਗੀ ਪੰਜਾਬੀ ਆਉਂਦੀ ਆ।
ਥੋੜੀ ਮੋਟੀ ਨੇਪਾਲੀ ਆਉਂਦੀ ਆ ਤੁਹਾਨੂੰ? ਥੋੜੀ ਵੀ ਨਹੀਂ ਆਉਂਦੀ?
ਸਮਝ ਆਉਂਦੀ ਹੈ, ਜੇ ਕੋਈ ਬੋਲਦਾ ਹੋਵੇ ਤਾਂ ਸਮਝ ਆਉਂਦੀ ਹੈ।
ਤੁਸੀਂ ਥੋੜੀ ਜਿਹੀ ਬੋਲ ਕੇ ਦਿਖਾ ਦਿਓ।
ਮੈਨੂੰ ਨਹੀਂ ਆਉਂਦੀ।
ਚਲੋ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਆਪਾਂ ਅੱਗੇ ਚੱਲਦੇ, ਤੁਹਾਨੂੰ german shepherd ਹੋਰ ਵੀ ਦਿਖਾਉਂਦੇ ਆ। ਕਿੱਥੋਂ ਆ ਵੀਰ ਜੀ?
ਖੰਨੇ ਤੋਂ ਜੀ, ਖੰਨੇ ਤੋਂ।
ਇਹ ਕਿਹੜਾ ਕੈਨਲ ਆਪਣਾ?
ਆਪਣਾ ਹੌਲਦਾਰ ਕੈਨਲ ਜੀ।
ਹੌਲਦਾਰ ਕੈਨਲ।
ਹਾਂਜੀ।
ਕੁੱਟਦੇ ਹੋ ਤੁਸੀਂ?
ਹਾਂਜੀ।
ਕੁੱਟਦੇ ਹੋ? ਨਹੀਂ
ਨਹੀਂ ਨਹੀਂ ਜੀ।
ਪੁਲਿਸ ਵਾਲਾ, ਉਹਦਾ ਪੁਲਿਸ ਵਾਲਾ ਕੈਨਲ ਬਣਾ ਰੱਖਿਆ ਤੁਸੀਂ ਤਾਂ।
ਨਹੀਂ, ਇਹ ਫੌਜ ਵਾਲਾ ਜੀ, ਆਰਮੀ ਵਾਲਾ ਜੀ।
ਅੱਛਾ, ਫੌਜ ਵਾਲਾ। ਅੱਛਾ, ਤੁਸੀਂ ਆਰਮੀ ਚੋਂ?
ਨਹੀਂ, ਦਾਦਾ ਜੀ ਆਰਮੀ ਚ ਨੇ।
ਅ, ਦਾਦਾ ਜੀ ਆਰਮੀ ਚੋਂ ਨੇ।
ਹਾਂਜੀ ਹਾਂਜੀ
ਅੱਛਾ, ਮੰਨ ਲਓ ਜਿਹੜੇ ਫੌਜ ਦੇ ਹੌਲਦਾਰ ਹੁੰਦੇ ਨੇ ਉਹ ਤਾਂ ਮੰਨ ਲਓ ਨਰਮ ਹੁੰਦੇ ਨੇ ਨਾ, ਜਿਹੜੇ ਪੰਜਾਬ ਪੁਲਿਸ ਵਾਲੇ ਨੇ ਕੁੱਟਦੇ ਹੁੰਦੇ ਨੇ ਉਹ ਤਾਂ।
ਹਾਂਜੀ ਹਾਂਜੀ। ਉਹ ਧਰਮ ਹੁੰਦੇ ਨੇ ਜੀ, ਉਹ ਕੱਬੇ ਹੁੰਦੇ ਨੇ।
ਮੈਂ ਤਾਂ ਡਰ ਗਿਆ ਸੀ, ਮੈਂ ਕਿਤੇ ਬਾਈ ਪੁਲਿਸ ਵਾਲੇ ਹੌਲਦਾਰ ਹੋ ਤੁਸੀਂ।
ਨਹੀਂ ਨਹੀਂ।
ਚਲੋ ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਡੌਗ ਲੈ ਕੇ ਆਏ ਆਪਾਂ ਅੱਜ?
ਆਪਾਂ ਚਾਰ ਲੈ ਕੇ ਆਏ ਜੀ ਅੱਜ।
ਇਹ ਇਹ ਕਿੱਦਾਂ, ਇਹਦੇ ਬਾਰੇ ਗੱਲ ਕਰਦੇ ਆਪਾਂ ਪਹਿਲਾਂ। ਇਹ ਮੇਲ ਫੀਮੇਲ ਕੀ ਹੈ? ਇਹ ਫੀਮੇਲ ਹੈ।
ਇਹ ਫੀਮੇਲ ਹੈ ਜੀ।
ਸੋ ਪਹਿਲੀ ਵਾਰੀ ਲਾ ਰਹੇ ਹੋ ਕਿ ਪਹਿਲਾਂ ਵੀ ਲਾਇਆ?
ਇਹ ਲੱਗੇ ਲਾਉਣੇ ਆ ਜੀ ਅੱਗੇ ਵੀ।
ਕੀ ਪੋਜੀਸ਼ਨ ਰਹਿੰਦੀ ਹੈ?
B three, B four, B one, S G one, B B B one.
ਅੱਜ ਕੀ ਲੈ ਕੇ ਜਾਓਗੇ?
ਅੱਜ ਟਰੋਫੀ ਲੈ ਕੇ ਜਾਵਾਂਗੇ ਜੀ।
ਨਹੀਂ, ਪੋਜੀਸ਼ਨ ਕੀ ਲੈ ਕੇ ਜਾਓਗੇ?
ਪੋਜੀਸ਼ਨ ਬੀ ਵਨ ਜੀ।
ਪੱਕਾ?
ਹਾਂਜੀ ਹਾਂਜੀ
ਠੀਕ ਹੈ। ਮਤਲਬ ਬੀ ਵਨ ਵਧੀਆ ਪੋਜੀਸ਼ਨ ਹੁੰਦੀ ਹੈ, ਉਹਦਾ ਕੀ ਮਤਲਬ ਹੁੰਦਾ?
ਹਾਂਜੀ ਹਾਂਜੀ। ਅਡਲਟ 'ਚ ਬੀ ਵਨ ਜੀ, ਬੀ ਪੀ ਵਨ, ਇਦਾਂ ਮਤਲਬ ਫਸਟ ਪੋਜੀਸ਼ਨ ਜੀ।
ਇਹ ਸ਼ਾਰਟ ਫਾਰਮ ਹੈ, ਫੁੱਲ ਫਾਰਮ ਕੀ ਹੈ ਬੀ ਵਨ ਦੀ?
ਹਾਂਜੀ। ਫੁੱਲ ਫਾਰਮ ਤਾਂ ਜੀ ਹੁਣ ਨਹੀਂ ਰੀਡ ਕੀਤੀ।
ਦੇਖੋ, ਆਪਾਂ ਸ਼ੋਅ ਲਗਾਉਂਦੇ ਆ, ਨੈਕਸਟ ਟਾਈਮ ਜਦੋਂ ਮਿਲੋਗੇ ਰੀਡ ਕਰਕੇ ਆਉਂਗੇ।
ਇਹ ਤਾਂ ਹੈ ਜੀ। ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ, ਖੰਨੇ ਮਿਲਾਂਗੇ, ਖੰਨੇ ਕਰਕੇ ਆਵਾਂਗੇ।
ਠੀਕ ਹੈ ਜੀ, ਬਹੁਤ ਧੰਨਵਾਦ। ਤੇ ਆਪਣਾ ਕੈਨਲ ਦਾ ਕੀ ਨਾਮ ਹੈ? ਹੌਲਦਾਰ ਕੈਨਲ ਹੈ।
ਹੌਲਦਾਰ ਕੈਨਲ ਜੀ।
ਤੇ ਮੋਬਾਈਲ ਨੰਬਰ ਕੀ ਹੈ?
Seven eight eight nine one five three four two one ਜੀ।
ਰਿਪੀਟ ਕਰਿਓ।
Seven eight eight nine one five three four two one ਜੀ।
ਠੀਕ ਹੈ, thank you ਜੀ।
ਹਾਂਜੀ ਹਾਂਜੀ।
ਇਹ ਆ ਦੇਖੋ, ਇਹਨਾਂ ਦੇ ਫੀਮੇਲ ਡੌਗ ਨੇ ਹਨਾ।
ਇਹ ਇਹ ਮੇਲ ਆ, ਉਹ ਫੀਮੇਲ ਹੈ। ਦ- ਉਹ- ਠੀਕ ਹੈ ਜੀ। ਚਲੋ ਅਸੀਂ ਵਿਸ਼ ਕਰਦੇ ਹਾਂ ਤੁਹਾਡੇ ਜਿਹੜੇ ਡੌਗ ਨੇ ਇਹ ਬੀ ਵਨ ਲੈ ਕੇ ਆਉਣ ਤੁਹਾਡਾ ਨਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਧੰਨਵਾਦ। ਅੱਗੇ ਚੱਲਦੇ ਹਾਂ। ਤੇ ਤੇ ਇਧਰ ਸਰ ਬੈਠੇ ਨੇ ਡਾਕਟਰ ਵੈਟਰਨਰੀ ਦੇ ਡਾਕਟਰ ਜੱਸੀ ਜੀ, ਹੈ ਨਾ ਜੀ? ਸਰ, ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ, ਬਹੁਤ ਵਧੀਆ ਜੀ।
ਇਹ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਨਾ। ਅ, ਸਰ, ਆਪਾਂ ਕਿੱਥੋਂ ਆਏਂਗੇ, ਦੱਸਿਓ।
ਅਹ ਫਿਰੋਜ਼ਪੁਰ ਡਿਸਟ੍ਰਿਕਟ ਹੈ ਜੀ, ਪਿੰਡ ਸ਼ਕੂਰ ਆ ਜਿੱਥੋਂ ਦੇ ਆਪਾਂ ਰਹਿਣ ਵਾਲੇ ਆ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਕੋਲ german shepherd ਦੀ ਬਰੀਡਿੰਗ ਕਰਦੇ ਆ, german shepherd ਰੱਖਦੇ ਆ ਜੀ।
ਆਪਣੇ ਕੋਲ ਕਿੰਨੇ ਡੌਗ ਆ ਜੀ?
ਇਸ ਟਾਈਮ ਟੋਟਲ ਜਿਹੜੇ ਹੈਗੇ ਲਗਭਗ ਵੀਹ ਕੁ ਡੌਗ ਨੇ, german shepherd ਹੀ ਹੈ ਜੀ।
ਜਰਮਨ ਦੇ?
ਅਹ ਨਾਲ ਨਹੀਂ ਸਰ, ਨਾਲ ਕੌਰਗੀ ਵੀ ਰੱਖੇ ਆ, ਦੋ ਕੁ ਛੋਟੇ ਡੌਗ ਆ ਜੀ।
ਓਨਲੀ ਜਰਮਨ ਰੱਖਿਆ ਜੀ? ਠੀਕ ਹੈ ਜੀ।
ਹਾਂਜੀ, ਓਨਲੀ german shepherd ਹੀ ਹੈ ਜੀ।
ਓਨਲੀ german shepherd.
ਹਾਂਜੀ ਹਾਂਜੀ।
ਜਰਮਨ ਦਾ ਹੀ ਤੁਸੀਂ ਕਿਉਂ ਚੂਜ਼ ਕੀਤਾ?
ਸਰ, ਨੰਬਰ ਇੱਕ ਤੇ ਗਨ ਡੌਗ ਹੈਗਾ ਵੀ ਹਰ ਘਰ ਦੇ ਵਿੱਚ ਵੀ, ਜਿਵੇਂ ਖੇਤਾਂ ਦੇ ਵਿੱਚ ਜ਼ਿਮੀਂਦਾਰ ਘਰਾਣੇ ਬੈਠੇ ਨੇ, ਉਹ ਇਸ ਡੌਗ ਨੂੰ ਬਹੁਤ ਵਧੀਆ ਲਾਈਕ ਕਰਦੇ ਨੇ।
ਹਾਂਜੀ। ਗਾਰਡ ਵਧੀਆ।
ਗਾਰਡ ਡੌਗ ਬਹੁਤ ਵਧੀਆ ਹੈਗਾ। ਦੂਜਾ ਇਹ ਫੈਮਿਲੀ ਡੌਗ ਵੀ ਅੱਛਾ ਹੈਗਾ ਤੇ ਮਤਲਬ ਰਾਖੀ ਰੁੱਖੀ ਲਈ ਵੀ ਚੰਗਾ ਡੌਗ ਹੈਗਾ ਗਾ।
ਹਾਂਜੀ।
ਬਾਕੀ ਜਿਵੇਂ ਸ਼ੋਆਂ ਦੇ ਵਿੱਚ ਆਈਦਾ ਗਾ, ਸ਼ੋਅ ਦੇ ਵਿੱਚ ਵੀ ਇਹਨੂੰ ਲੋਕ ਬਹੁਤ ਜ਼ਿਆਦਾ ਲਾਈਕ ਕਰਦੇ ਨੇ ਡੌਗ ਨੂੰ, german shepherd ਨੂੰ।
ਠੀਕ ਹੈ ਜੀ। ਉਹਦੇ ਪਿੱਛੇ ਕੀ ਕਾਰਨ ਹੈ ਜੀ?
ਸਰ, ਅੱਛਾ ਹੈ ਡੌਗ ਜੀ, ਲੋਕਾਂ ਦੀ ਸੋਚ ਦੇ ਮੁਤਾਬਕ ਸਮਝਦਾਰ ਡੌਗ ਹੈਗਾ, ਮਤਲਬ ਸਿਆਣਾ ਡੌਗ ਹੈ ਜੀ, ਇਹੀ ਕਾਰਨ ਹੋ ਸਕਦਾ ਜੀ।
ਠੀਕ ਹੈ ਜੀ। ਠੀਕ ਹੈ। ਆਪਾਂ ਜ਼ਿਆਦਾਤਰ ਦੇਖਦੇ ਹਾਂ ਵੀ ਜਿਹੜਾ ਡੌਗ ਸ਼ੋਅ ਦੇ ਵਿੱਚ ਜਰਮਨ ਹੀ ਜ਼ਿਆਦਾ ਜਿਹੜਾ ਸ਼ੋਅ ਦੇ ਵਿੱਚ ਲਾਇਆ ਜਾਂਦਾ ਨਾ ਜੀ।
ਹਾਂਜੀ ਸਰ।
ਠੀਕ ਹੈ ਜੀ। ਤੇ ਸ਼ੋਆਂ ਦੇ ਵਿੱਚ ਆ ਕੇ ਤੁਹਾਨੂੰ ਕਦੇ ਇਦਾਂ ਕੋਈ ਗਿਲਟੀ ਫੀਲ ਹੋਈ ਆ ਵੀ ਆ ਯਾਰ ਅਸੀਂ ਆਹ ਤਿਆਰੀ ਕਰਕੇ ਆਏ ਤੇ ਸਵਾਦ ਨਹੀਂ ਆਇਆ ਹੈਗਾ, ਇੰਨੇ ਚਿਰ ਤੋਂ ਅਸੀਂ ਜਿਹੜਾ ਮਿਹਨਤ ਕੀਤੀ, ਅੱਜ ਸਵਾਦ ਨਹੀਂ ਆਇਆ, ਕਦੇ ਇਹੋ ਜਿਹਾ ਦਿਨ ਆਇਆ?
ਸਰ ਦੇਖੋ, ਲਗਭਗ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਸ਼ੋਅ ਕਰਦਾ ਆ ਰਿਹਾ ਗਾ।
ਹਾਂਜੀ।
ਜਿੱਦਾਂ ਦਾ ਮਤਲਬ ਸਾਡੇ ਨਾਲ ਮਾਨਸਾ ਡਿਸਟ੍ਰਿਕਟ ਦੇ ਵਿੱਚ ਜਾ ਕੇ ਹੋਇਆ, ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਜਾਣੀ ਕਿ ਅੱਠ ਸਾਲ ਦੁਆ- ਅੱਠ ਸਾਲ ਬਾਅਦ ਦੁਬਾਰੇ ਸ਼ੋਅ ਕਰਨਾ ਸ਼ੁਰੂ ਕੀਤਾ ਸੀਗਾ ਜੀ। ਉੱਥੇ ਇਹੋ ਜਿਹਾ ਕੁਝ ਹੋ ਗਿਆ ਜਿਹੜਾ ਸੋਚਿਆ ਵੀ ਨਹੀਂ ਜਾ ਸਕਦਾ ਜੀ।
ਠੀਕ ਹੈ
ਯਾਨੀ ਕਿ ਜੱਜ ਦੀ ਜੱਜਿੰਗ ਹੋਈ ਹੈ ਜਿਹੜੀ, ਇਹ ਬਹੁਤ ਧੱਕੇਸ਼ਾਹੀਆਂ ਨਾਲ ਹੁੰਦੀ ਰਹੀ ਹੈ ਜੀ। ਤੇ ਇਹ ਚੀਜ਼ਾਂ ਮੇਨ ਜੀ, ਇਹਨਾਂ ਨੇ ਤਾਂ ਇੱਕ ਬਹੁਤ ਅਸੀਂ ਸੁਣ ਕੇ ਹੈਰਾਨ ਰਹਿ ਗਏ ਅੱਜ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਗਾ ਵੀ ਫੈਸਲੇ ਦੇ ਵਿੱਚ ਕੀ ਸੀ ਇਹਨਾਂ ਦਾ ਮੇਨ ਹੀ ਫੈਸਲਾ ਜੀ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਪਾਰਟੀਸ਼ੀਅਲ ਨਹੀਂ ਕਰਨੀ।
ਜੀ। ਨਵਾਂ ਸ਼ਹਿਰ ਵਾਲਿਆਂ ਨੇ ਵਧੀਆ ਲੱਗਿਆ ਤੁਹਾਨੂੰ ਫੈਸਲਾ ਉਹਨਾਂ ਦਾ?
ਹਾਂ, ਨਵਾਂ ਸ਼ਹਿਰ ਵਾਲੇ ਮੈਂ ਕਹਿੰਦਾ ਸਰ ਬਹੁਤ ਵਧੀਆ ਫੈਸਲਾ ਇਹਨਾਂ ਦਾ ਜੀ।
ਕੀ ਕਿਹਾ ਸੀ ਉਹਨਾਂ ਨੇ ਜੀ?
ਇਹਨਾਂ ਨੇ ਕਿਹਾ ਸੀਗਾ ਵੀ ਕਿਸੇ ਤਰ੍ਹਾਂ ਦਾ ਜੇਕਰ ਕੋਈ ਵੀ ਫੈਸਲਾ ਕਿਸੇ ਨੂੰ ਗਲਤ ਲੱਗਦਾ ਹੋਇਆ ਤਾਂ ਉਹਦੇ ਮੈਂ ਅਸੀਂ ਜੱਜ ਦੇ ਲੀਗਲ ਐਕਸ਼ਨ ਲਵਾਂਗੇ ਜਾ ਕੇ।
ਹਾਂਜੀ। ਠੀਕ ਹੈ ਜੀ।
ਵੈਲ ਵੀ ਜੇਕਰ ਕੋਈ ਵੀ ਪਾਰਟੀ ਸਪੇਟ ਆ ਕੇ ਕਹਿੰਦਾ ਗਾ, ਅਸੀਂ ਜੱਜ ਦੇ ਜਾ ਕੇ ਲੀਗਲ ਐਕਸ਼ਨ ਲੈ ਲਾਂਗੇ।
ਠੀਕ ਹੈ ਜੀ।
ਬਹੁਤ ਵਧੀਆ ਇਹਨਾਂ ਨੇ ਫੈਸਲਾ ਲਿਆ ਜੀ। ਹਾਂਜੀ।
ਅੱਜ ਸ਼ੋਅ ਦੇ ਵਿੱਚ ਕਿਹੜਾ ਡੌਗ ਲਾਣਾ ਆਪਾਂ ਨੇ ਜੀ?
ਇੱਕ ਸ਼ੋਅ ਉਧਰ ਕਰਕੇ ਨੇ ਆਲ ਬਰੀਡ ਦੇ ਵਿੱਚ ਕੀਤਾ ਹੈਗਾ ਜੀ। ਡੌਗ ਆਪਣੇ ਕੋਲੇ ਹੈਗਾ ਅ, ਟਾਈਸਨ ਹੈਗਾ, ਇੰਡੀਆ ਚੈਂਪੀਅਨ ਆ ਜੀ। ਹੁਣ ਫੀਮੇਲ ਸ਼ੋਅ ਹੋ ਰਹੀ ਹੈ ਜੀ, ਸਪੈਰੋ ਨਾਮ ਦੀ ਹੈ, ਮਤਲਬ ਉਹ ਹੈਗੀ ਆ ਰੈਂਬੋ ਦੀ ਡਾਟਰ ਹੈ ਜੀ।
ਰਿੰਗ ਦੇ ਵਿੱਚ ਚੱਲ ਰਹੀ ਹੈ ਜੀ?
ਹਾਂ, ਰਿੰਗ ਦੇ ਵਿੱਚ ਚੱਲੀ ਜਾ ਰਹੀ ਹੈ ਤਿੰਨ।
ਠੀਕ ਹੈ ਜੀ। ਇਹਨੂੰ ਕਿੰਨੇ ਚਿਰ ਤੋਂ ਆਪਾਂ ਸ਼ੋਅ ਦੇ ਵਿੱਚ ਲਾ ਰਹੇ ਹਾਂ ਜੀ?
ਇਹ ਸਰ ਲਗਾਤਾਰ ਚਾਰ ਸਾਲ ਤੋਂ ਜੀ।
ਚਾਰ ਸਾਲ ਤੋਂ।
ਹਾਂਜੀ।
ਕੀ ਪੋਜੀਸ਼ਨ ਲੈ ਰਹੇ ਜੀ?
ਹੁਣ ਤੱਕ ਲਗਭਗ ਇਹਨੇ ਬਾਹਲਾ ਤਾਂ ਨਹੀਂ ਕਹਿ ਸਕਦੇ, ਤੀਹ ਤੋਂ ਬੱਤੀ ਵਾਰੀ ਚੈਂਪੀਅਨ ਹੋ ਚੁੱਕਿਆ ਜੀ। ਹਾਂ, ਲ- ਲਗਭਗ ਕੋਈ ਡੌਗ ਇਦਾਂ ਦਾ ਨਹੀਂ ਹੋਊਗਾ ਜਿੱਥੇ ਵਿਨਰ ਨਹੀਂ ਲੱਗਿਆ ਹੋਊਗਾ ਜੀ।
ਵਿਨਰ ਹੀ ਰਿਹਾ। ਠੀਕ ਹੈ ਜੀ।
ਫਸਟ ਸੈਕਿੰਡ ਦੀ ਪਲੇਸ 'ਚ ਹੀ ਆਉਂਦਾ ਪਿਆ ਜੀ।
ਕਿੱਦਾਂ ਦਾ ਸੁਭਾਅ ਇਹਦਾ?
ਬਹੁਤ ਵਧੀਆ ਜੀ, ਫੈਮਿਲੀ ਡੌਗ ਦੇ ਵਿੱਚ ਸਾਡੀ ਫੈਮਿਲੀ 'ਚ ਬਿਲਕੁਲ ਨਹੀਂ, ਇੱਕ ਪਰਸੈਂਟ ਵੀ ਨਹੀਂ ਹੈਗਾ ਜੀ।
ਅਗਰੈਸਿਵ ਤਾਂ ਨਹੀਂ ਹੁੰਦਾ?
ਆ ਦੇਖੋ ਜੀ, ਆਪਣੇ ਨਾਲ ਗੱਡੀ ਦੇ ਵਿੱਚ ਫੀਮੇਲ ਦੇ ਨਾਲ ਹੀ ਬੈਠਾ ਹੈ, ਦੂਰ ਨਹੀਂ ਜਾਂਦਾ ਕਦੇ।
ਠੀਕ ਹੈ ਜੀ। ਤੇ ਇੱਕ ਚੀਜ਼ ਹੋਰ ਦੱਸੋ, ਜਿੱਦਾਂ ਰਿੰਗ ਦੇ ਵਿੱਚ ਜਿਹੜੇ ਜੱਜ ਹੁੰਦੇ ਆ ਹਨਾ, ਤੇ ਉਹ ਜੱਜ ਸਾਹਿਬਾਨ ਇਹਨੂੰ ਕੀ ਇਹਦਾ ਚੈਕਿੰਗ ਕਰਦੇ ਆ, ਕੀ ਦੇਖਦੇ ਆ? ਮੋਟੀਆਂ ਜਿਹੀਆਂ ਗੱਲਾਂ ਦੱਸ ਦਿਓ ਬਸ।
ਜੱਜ ਸਾਹਿਬਾਨ ਜੀ ਇਹਦਾ ਮੇਨ ਜਿਹੜਾ ਉਹਨੇ ਚੈੱਕ ਕਰਨਾ ਉਹਨਾਂ ਨੇ ਜੀ, ਇਹਦੀ ਮਤਲਬ ਵਾਈਟ ਚੈੱਕ ਕਰਦੇ ਆ ਜੀ, ਮੂੰਹ ਦੀ ਮਜ਼ਲ ਜਿਹੜੀ ਹੁੰਦੀ ਹੈ।
ਹਾਂਜੀ
ਫਿਰ ਉਸ ਤੋਂ ਬਾਅਦ ਇਹਦੀ ਬਕਾਇਦਾ ਸਟੈਂਡ ਹੋਣਾ ਇਹਨੂੰ ਜਿਹੜਾ ਸਿਖਾਇਆ ਜਾਂਦਾ ਉਹ ਦੇਖਦਾ। ਜੱਜ ਸਾਹਿਬ ਦੀ ਰਨਿੰਗ ਪ੍ਰੋਪਰ ਚੈੱਕ ਕਰਦੇ ਆ ਜੀ, ਵੀ ਜੇ ਰਨਿੰਗ ਦੇ ਵਿੱਚ ਡਿਫਾਲਟਰ ਹੋਵੇ ਉਦੋਂ ਡੌਗ ਨੂੰ ਬਾਹਰ ਕੱਢਿਆ ਜਾਂਦਾ। ਫਿਰ ਇਹਦੇ ਜਿਹੜੇ ਕੰਨ ਆ ਉਹ ਬਹੁਤ ਖੜੇ ਹੋ ਗਏ, ਰਨਿੰਗ ਕਰਨੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਜਦੋਂ ਉਹ ਖੜਿਆ ਤਾਂ ਪੂਰੇ ਸਿੱਧੇ ਹੋਣੇ ਚਾਹੀਦੇ ਆ।
ਪ੍ਰੋਪਰ ਪ੍ਰੋਪਰ ਸਿੱਧੇ ਹੋਣੇ ਜ਼ਰੂਰੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਤਾਂ ਹੋ ਗਿਆ ਮੰਨ ਲਓ ਇਹਦਾ ਸਟਰਕਚਰ ਦੇ ਬਾਰੇ ਵੀ ਉਹ ਇਹ ਚੀਜ਼ਾਂ ਦੇਖਦੇ ਹਨਾ ਜੀ। ਤੇ ਇਸ ਤੋਂ ਇਲਾਵਾ ਵੀ ਕੋਈ ਚੀਜ਼ ਚੈੱਕ ਕੀਤੀ ਜਾਂਦੀ ਹੈ? ਮੰਨ ਲਓ ਇਹਦੇ ਬ- ਇਸ ਤਰ੍ਹਾਂ ਜਿਹੜੀ ਸੇਮ ਚੀਜ਼ ਇੱਕ ਡੌਗ ਦੇ ਵਿੱਚ ਬਰਾਬਰ ਖੜੀ ਹੈ ਤੁਹਾਡੇ, ਫਿਰ ਉਸ ਤੋਂ ਬਾਅਦ ਕਿੱਦਾਂ ਡਿਸੀਜਨ ਲੈ ਲੈਂਦੇ ਆ ਇਹ?
ਹਾਂਜੀ। ਡਿਸੀਜਨ ਫਿਰ ਇਹਦੀ ਮੂਵਮੈਂਟ ਦੇਖੀ ਜਾਂਦੀ ਹੈ ਜੀ।
ਅੱਛਾ ਜੀ।
ਰਿੰਗ ਦੇ ਵਿੱਚ ਜਿਹੜੀ ਇਹਦੀ ਮੂਵਮੈਂਟ ਹੋਣੀ ਆ ਉਹ ਬਹੁਤ ਜ਼ਰੂਰੀ ਆ। ਉਹ ਮੂਵਮੈਂਟ ਜਿੰਨੀ ਦੇਰ ਨਹੀਂ ਹੋਊਗੀ ਉਨੀ ਦੇਰ ਕੁਛ ਨਹੀਂ ਚੈੱਕ ਹੋਣਾ ਜੀ, ਨਹੀਂ ਡਿਸੀਜਨ ਲਿਆ ਜਾਂਦਾ ਜੀ।
ਡਿਸੀਜਨ ਨਹੀਂ ਲਿਆ ਜਾਂਦਾ। ਠੀਕ ਹੈ ਜੀ।
ਹਾਂਜੀ।
ਸਰ, ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ ਨਾ, ਤੇ ਗੱਲਾਂ ਬਹੁਤ ਨੇ, ਮਤਲਬ ਆਪਾਂ ਸਾਰਾ ਦਿਨ ਸਾਰੀ ਰਾਤ ਕਰੀ ਜਾਈਏ ਤੇ ਫਿਰ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਅ, ਗੱਲਬਾਤ ਕਰਨ ਦੀ, ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਜਾਂ ਇੱਕ ਹੋਰ ਮੈਂ ਗੱਲ ਰਹਿ ਗਈ ਵੀ ਬਰੀਡਿੰਗ ਦਾ ਵੀ ਆਪਾਂ ਕਰਦੇ ਹੈਗੇ ਕੰਮ?
ਹਾਂਜੀ ਸਰ, ਬਰੀਡਿੰਗ ਦਾ ਕਰਦੇ ਹਾਂ ਜੀ।
ਅੱਛਾ ਜੀ, ਇਹਦੇ ਪੱਪ ਸੇਲ ਕਰ ਦਿੰਦੇ ਆਪਾਂ?
ਹਾਂਜੀ ਸਰ, ਕਰਦੇ ਹਾਂ ਜੀ।
ਉਹਦੀ ਕਿੰਨੀ ਕੁ ਪ੍ਰਾਈਸ ਹੁੰਦੀ ਹੈ?
ਪ੍ਰਾਈਜ਼ ਲਗਭਗ ਪੰਜਾਹ ਕੁ ਹਜ਼ਾਰ ਤੋਂ ਸਟਾਰਟ ਆ ਜੀ, ਜਿਹੜਾ ਆਪਣੇ ਟਾਈਸਨ ਦਾ ਬੱਚਾ ਹੈ ਜੀ।
ਅੱਛਾ ਜੀ।
ਹਾਂਜੀ।
ਇਹਦੀ ਲਾਈਨ ਕਿਹੜੀ ਹੈ ਜੀ?
ਇਹ ਹੈਗਾ ਨੀਗਰੋ ਦਾ ਸਨ, ਸੌਰੀ ਨੀਗਰੋ ਨਹੀਂ, ਇਹਦੇ ਬਾਰੇ ਨਾ ਬ੍ਰਦਰ ਹੀ ਦੱਸ ਸਕਦੇ ਜੀ, ਉਹਨਾਂ ਦਾ ਜ਼ਿਆਦਾ, ਕਿਉਂਕਿ ਇਹਦੇ ਨਾਲ ਅਟੈਚਮੈਂਟ ਹੈਗੀ ਆ।
ਠੀਕ ਹੈ ਜੀ। ਇੰਪੋਰਟ ਲਾਈਨ ਦਾ ਕੀ?
ਹਾਂ, ਉਹ ਇਹਦਾ ਜਿਹੜਾ ਫਾਦਰ ਇੰਪੋਰਟ ਹੈ ਜੀ।
ਇੰਪੋਰਟ ਲਾਈਨ ਦਾ, ਠੀਕ ਹੈ ਜੀ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਗੱਲਬਾਤ ਕਰਨੀ ਹੁੰਦੀ ਹੈ, ਜਾਂ ਕੋਈ ਬੱਚਾ ਹੀ ਪਰਚੇਜ ਕਰਨਾ ਹੁੰਦਾ ਨਾ, ਉਹਦੇ ਵਾਸਤੇ ਆਪਣਾ ਕੰਟੈਕਟ ਨੰਬਰ ਦਿਓ।
Nine five zero one seven seven eight triple seven ਜੀ।
ਰਿਪੀਟ ਕਰਿਓ ਜੀ।
Nine five zero one seven seven eight triple seven.
ਤੇ ਆਪਣਾ ਨਾਮ ਦੱਸ ਦਿਓ।
ਜੱਸੀ ਹੈ ਜੀ ਨਾਮ ਮੇਰਾ।
ਕੈਨਲ ਦਾ ਨਾਮ ਦੱਸ ਦਿਓ ਜੀ।
Star kennel.
Star kennel, location ਜੀ?
ਲੋਕੇਸ਼ਨ ਹੈਗਾ ਡੂਮਨੀ ਵਾਲਾ, ਫਿਰੋਜ਼ਪੁਰ ਜੀ।
ਠੀਕ ਹੈ ਜੀ, thank you, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਹੋਰ ਇੱਕ german shepherd ਤੁਹਾਨੂੰ ਅੱਜ ਸਾਰੇ ਇਕੱਲੇ german shepherd ਦੀ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਸਾਰੇ german shepherd ਹੀ ਦਿਖਾਵਾਂਗੇ। ਆਜੋ। ਹਾਂਜੀ ਵੀਰੇ, ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਕਿਹੜਾ ਕੈਨਲ ਆਪਣਾ?
ਆਪਣਾ ਰਾਏਕੋਟ ਤੋਂ ਆ ਜੀ।
ਰਾਏਕੋਟ ਤੋਂ। ਕੈਨਲ ਦਾ ਕੀ ਨਾਮ ਹੈ?
ਬਾਵਾ ਕੈਨਲ ਆ ਜੀ।
ਬਾਬਾ ਕੈਨਲ ਰਾਏਕੋਟ।
ਹਾਂਜੀ ਹਾਂਜੀ।
ਤੇ ਆਪਾਂ ਕਿਹੜੀ ਬਰੀਡ ਦੇ ਕੰਮ ਕਰਦੇ ਹਾਂ?
german shepherd ਦੇ ਕਰਦੇ।
ਓਨਲੀ ਜਰਮਨ ਦੇ?
ਹਾਂਜੀ।
ਕਿੰਨੇ ਡੌਗ ਰੱਖੇ ਹੈਗੇ?
ਆਪਣੇ ਕੋਲ ਹੈਗੇ ਜੀ ਦਸ ਬਾਰਾਂ।
ਦਸ ਬਾਰਾਂ ਨੇ। ਕਿੰਨੇ ਚਿਰ ਤੋਂ ਸ਼ੋਅ ਲਾ ਰਹੇ ਆ?
ਆਪਾਂ ਨੂੰ ਤਿੰਨ ਸਾਲ ਹੋ ਗਏ ਜੀ।
ਅਹ ਤਿੰਨ ਸਾਲਾਂ ਤੋਂ। ਕੀ ਆਪਣੇ ਕੋਲੇ ਕੀ ਕੀ ਪੋਜੀਸ਼ਨਾਂ ਲੈ ਡੌਗ?
ਆਪਣੇ ਕੋਲੇ ਬੱਚੇ ਨਹੀਂ ਹਜੇ ਤਾਂ।
ਬੱਚੇ ਨੇ, ਠੀਕ ਹੈ।
ਹਾਂਜੀ।
ਮਤਲਬ ਛੋਟੇ ਬੱਚੇ ਪੱਪ ਦੇ ਵਿੱਚ ਹੀ ਲੱਗਦੇ ਆ ਇਹ।
ਪੱਪ ਦੇ ਵਿੱਚ ਹੀ ਲੱਗਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਕਿਹੜੇ- ਅੱਜ ਦੋਨੋਂ ਲਾ ਰਹੇ ਆਪਾਂ?
ਇਹ ਚਾਰ ਨੇ ਜੀ। ਇੱਕ ਉਹ, ਹਾਂਜੀ, ਚਾਰ ਨੇ, ਇੱਕ ਗੱਡੀ 'ਚ ਬੈਠਾ।
ਚਾਰ ਲਾਉਂਗੇ? ਠੀਕ ਹੈ। ਏਜ ਕਿੰਨੀ ਹੈ ਇਹਨਾਂ ਦੀ?
ਇਹਦੀ ਚਾਰ ਮੰਥ ਆ ਜੀ।
ਠੀਕ ਹੈ।
ਹਾਂਜੀ।
ਤੇ ਜਿਹੜਾ ਜਰਮਨ ਹੀ ਕਿਉਂ ਚੂਜ਼ ਕੀਤਾ ਤੁਸੀਂ ਨੇ?
ਜਰਮਨ ਬਸ ਵਧੀਆ ਲੱਗਦਾ ਜੀ ਆਪਦੇ ਆਪ ਨੂੰ ਜਰਮਨ।
ਤੁਹਾਨੂੰ ਵਧੀਆ ਲੱਗਦਾ?
ਹਾਂਜੀ, ਵਧੀਆ ਲੱਗਦਾ ਜੀ।
ਤੁਸੀਂ ਕੀ ਵਧੀਆ ਦੇਖਿਆ ਇਹਦੇ ਵਿੱਚ?
ਬਸ ਜਰਮਨ ਦੇਖਣ ਨੂੰ ਸੋਹਣਾ ਜੀ ਇੱਕ ਤਾਂ, ਇੱਕ ਗਾਰਡ ਡੌਗ ਦੇ ਤੌਰ ਤੇ ਤਾਂ ਗਾ ਜੀ।
ਅੱਛਾ, ਐ ਤਾਂ ਇੱਕ ਨਿੱਕੇ ਨਿੱਕੇ ਬਹੁਤ ਸੋਹਣੇ ਹੁੰਦੇ ਆ, ਉਹ ਕਹਿੰਦੇ ਬਹੁਤ ਸੋਹਣਾ ਜੀ ਉਹ।
ਉਹ ਫਿਰ ਉਹੋ ਜਿਹੀ ਕੇਅਰ ਆ ਜੀ ਇਹਨਾਂ ਦੀ, ਉਹੋ ਜਿਹੀ ਕੇਅਰ ਆ ਜੀ।
ਠੀਕ ਹੈ।
ਹਾਂਜੀ।
ਉਹ ਕੀ ਡਾਈਟ ਦੇ ਰਹੇ ਆਪਾਂ ਇਹਨਾਂ ਨੂੰ?
ਡਾਈਟ ਇਹਨਾਂ ਨੂੰ ਚਿਕਨ ਦੇ ਰਹੇ ਆ ਜੀ, ਜਿਵੇਂ ਫੀਡ ਡੌਗ ਫੂਡ ਹੋ ਗਿਆ।
ਠੀਕ ਹੈ।
ਹਾਂਜੀ।
ਇਹ ਫਿਰ ਮੋਟਾ ਮਾਟਾ ਤਾਂ ਹੈ ਨਹੀਂ, ਤੁਸੀਂ ਕਹਿੰਦੇ ਚਿਕਨ ਦੇ।
ਇਹ ਬੱਚਾ ਵਾ ਜੀ।
ਅੱਛਾ, ਮੋਟਾ ਵੀ ਹੋ ਜਾਂਦਾ ਹੈ?
ਮੋਟਾ ਹੋ ਜਾਂਦਾ।
ਕਿੰਨਾ ਕੁ ਮੋਟਾ ਹੋ ਜਾਂਦਾ? Weight ਕਿੰਨਾ ਹੋ ਜਾਂਦਾ ਜਰਮਨ ਦਾ?
Weight ਤਾਂ ਜੀ ਤੀਹ ਤੋਂ ਪੈਂਤੀ, ਚਾਲੀ, ਪੰਤਾਲੀ, ਜ- ਜ- ਜਿੱਦਾਂ ਉਮਰ ਹੋਊਗੀ, ਕੱਦ ਦੇ ਹਿਸਾਬ ਨਾਲ ਉਹਨਾਂ weight ਹੋ ਜਾਊਗਾ ਜੀ।
ਠੀਕ ਆ, ਮੰਨ ਲਓ ਹਾਈਟ ਦੇ ਹਿਸਾਬ ਨਾਲ ਜਿਹੜਾ ਸਟਰਕਚਰ ਉਹਦਾ ਹੁੰਦਾ।
ਹਾਈਟ ਦੇ ਹਿਸਾਬ ਨਾਲ, ਹਾਂਜੀ।
ਠੀਕ ਹੈ ਜੀ। ਅੱਜ ਤਿਆਰੀ ਕਰਕੇ ਆਏ ਪੂਰੀ?
ਹਾਂਜੀ, ਪੂਰੀ ਤਿਆਰੀ ਹੈ ਜੀ।
ਪੂਰੀ ਖਿੱਚ ਕੇ ਕੰਮ?
ਪੂਰੀ ਤਿਆਰੀ ਹੈ ਜੀ।
ਅਹ ਕੀ ਲੱਗਦਾ
ਦੇਖਦੇ ਹਾਂ ਜੀ ਕੀ ਬਣਦਾ, ਅੰਦਰ ਜਾ ਕੇ ਪਤਾ ਲੱਗੂਗਾ।
ਇੱਥੇ ਦੇ ਸ਼ੋਅ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ Nawasehar ਦਾ ਸ਼ੋਅ ਵਧੀਆ ਲੱਗ ਰਿਹਾ?
ਸ਼ੋਅ ਬਹੁਤ ਵਧੀਆ ਜੀ। ਹਾਂਜੀ, ਪੂਰਾ ਵਧੀਆ ਸ਼ੋਅ। ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਜੱਜ ਸਾਹਿਬ ਜਿਹੜੇ ਅੱਜ ਦੇਖ ਰਹੇ ਆ, ਆਪਣੇ ਦੇਖ ਰੇਖ ਕਰ ਰਹੇ ਆ, ਚੈੱਕ ਕਰ ਰਹੇ ਆ ਸਾਰੇ ਹਨਾ ਡੌਗਜ਼, ਉਹ ਕਿੱਦਾਂ ਦੇ?
ਹਾਂਜੀ, ਵਧੀਆ ਇਨਸਾਨ ਨੇ ਜੀ, ਪੂਰੇ ਵਧੀਆ ਨੇ ਜੀ।
ਵਧੀਆ ਜੀ?
ਹਾਂਜੀ।
ਪਹਿਲਾਂ ਮਿਲਿਓ ਕਦੇ ਇਹਨਾਂ ਨੂੰ?
ਪਹਿਲਾਂ ਬਠਿੰਡੇ ਬਠਿੰਡੇ ਸ਼ੋਅ ਤੇ ਮਿਲੇ ਸੀਗੇ ਜੀ ਇਹਨਾਂ ਨੂੰ।
ਠੀਕ ਹੈ ਜੀ, ਵਧੀਆ ਮਤਲਬ ਜੱਜ ਕਰਦੇ ਆ ਹਨਾ।
ਹਾਂਜੀ, ਵਧੀਆ ਜੱਜਿੰਗ ਆ ਜੀ। ਹਾਂਜੀ, ਜੱਜਿੰਗ ਵਧੀਆ ਜੀ ਇਹਨਾਂ ਦੀ। ਹਾਂਜੀ।
ਤੇ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਬਾਈ ਤੁਹਾਡੇ ਨਾਲ। ਅਹ ਕੋਈ ਕੰਟੈਕਟ ਨੰਬਰ ਦਿਓਗੇ ਤੁਹਾਡਾ?
ਕੰਟੈਕਟ ਨੰਬਰ ਹੈਗਾ ਜੀ eight five six seven eight zero five one four nine, eight five six seven eight zero five one four nine.
ਹਾਂਜੀ ਦੱਸੋ, repeat ਕਰ ਦਿਓ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਪ੍ਰਦੀਪ ਸਿੰਘ ਜੀ।
ਕੈਨਲ ਦਾ ਨਾਮ ਦੱਸ ਦਿਓ।
ਬਾਬਾ ਕੈਨਲ ਜੀ, ਰਾਏਕੋਟ ਜੀ।
ਬਾਬਾ ਕੈਨਲ, ਰਾਏਕੋਟ। ਠੀਕ ਆ ਜੀ, ਕਰ ਲਓ ਨੰਬਰ ਨੋਟ, ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ।
Okay sir, thanks.
ਠੀਕ ਆ ਜੀ।